Canadian ਵੀਜ਼ੇ ਲਈ ਰੱਬ ਬਦਲਣ ਲੱਗੇ ਭਾਰਤੀ ਲੋਕ। ਹਿੰਦੂ ਨੌਜਵਾਨ ਪੀਲੀਆਂ ਪੱਗਾਂ ਬੰਨ੍ਹਣ ਨੂੰ ਹੋਏ ਤਿਆਰ। ਅਸਾਇਲਮ ਦੇ ਦਾਅਵਿਆਂ ਵਿੱਚ ਕੀਤੇ ਜਾ ਰਹੇ ਝੂਠੇ ਦਾਅਵੇ।
canada ਜਾਣ ਦੇ ਲਈ ਲੋਕਾਂ ਦੇ ਉੱਪਰ ਇਸ ਕਦਰ ਭੂਤ ਸਵਾਰ ਹੈ ਕਿ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਨਾ ਤਾਂ ਉਹਨਾਂ ਨੂੰ ਰਿਸ਼ਤੇ ਦੀ ਪਰਵਾਹ ਹੈ। ਇੱਥੋਂ ਤੱਕ ਕਿ ਹੁਣ ਜੋ ਰਿਪੋਰਟ ਸਾਹਮਣੇ ਆਈ ਹੈ ਕਿ ਹਿੰਦੂ ਸਿੱਖ ਬਣ ਰਹੇ ਨੇ ਜਾਂ ਕਹਿ ਲਈਏ ਕਿ ਸਿੱਖ ਹਿੰਦੂ ਬਣ ਰਹੇ ਨੇ, ਉਹ ਕੀ ਹੈ ਜੀ?
ਬਿਲਕੁਲ ਹੈਰਾਨਕੁਨ ਮਾਮਲਾ ਸਾਹਮਣੇ ਆਇਆ। ਆਪਾਂ ਦੇਖਿਆ ਅਕਸਰ ਕਿ ਜੀ ਅਸਾਇਲਮ ਕੇਸਿਸ, ਚਾਹੇ ਉਹ ਅਮਰੀਕਾ ਹੋਵੇ ਚਾਹੇ canada ਹੋਵੇ, ਕਿ ਅਸਾਇਲਮ ਕੇਸਿਸ ਫਾਈਲ ਕਰ ਰਹੇ ਨੇ। ਆਪਾਂ 2 ਦਿਨ ਪਹਿਲਾਂ ਇੱਕ ਡਿਟੇਲਡ ਰਿਪੋਰਟ ਵੀ ਸਾਂਝੀ ਕੀਤੀ ਸੀ, ਪਰ ਹੁਣ ਇੱਕ ਹੋਰ ਹੈਰਾਨਕੁਨ ਖੁਲਾਸਾ ਹੋਇਆ ਕਿ ਬੰਦਾ ਇੰਡੀਆ ਤੋਂ ਚੱਲਦਾ ਹੈ, ਖਰਚ ਕਰਦਾ ਪੈਸੇ, ਆਪਣੇ ਕੋਲ ਵੀ ਨਹੀਂ ਹੁੰਦੇ, ਕਰਜ਼ਾ ਲੈ ਕੇ। ਕਰਜ਼ਾ ਕੌਣ ਦਿੰਦਾ? ਉਹ immigration ਏਜੰਟ ਹੀ ਕਰਜ਼ਾ ਦਵਾਉਂਦਾ ਜਾਂ ਦਿੰਦਾ।
ਅੱਛਾ ਜੀ।
ਔਰ 3 ਜਾਂ 4% ਸ਼ਾਹੂਕਾਰਾਂ ਵਾਲੇ ਵਿਆਜ ਤੇ ਫਲੈਟ।
ਹੂੰ
ਇੱਕ ਹਿੰਦੂ ਨੌਜਵਾਨ ਇੰਡੀਆ ਤੋਂ canada ਪੁੱਜਦਾ ਹੈ ਤੇ ਇੱਥੇ ਖਾਲਿਸਤਾਨ ਹਮਾਇਤੀ ਨਾਅਰਿਆਂ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ ਕਿ ਮੈਨੂੰ canada ਦੇ ਵਿੱਚ ਪਨਾਹ ਮਿਲ ਜਾਊਗੀ।
ਹੂੰ ਅੱਛਾ ਜੀ।
ਤੇ ਇੱਥੇ ਹੁਣ ਕੀ ਕਿਹਾ ਜਾਵੇ ਕਿ ਇੱਕ ਹਿਮਾਂਸ਼ੂ ਗੁਪਤਾ ਜਾਂ ਹਿਪਾਂਸ਼ੂ ਗੁਪਤਾ ਖਾਲਿਸਤਾਨ ਹਮਾਇਤੀ ਨਾਅਰਿਆਂ ਦੇ ਵਿੱਚ ਸ਼ਾਮਲ ਹੋ ਕੇ, ਆ ਉਹਦਾ I card ਹੈ ਜੀ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹੂੰ ਹੂੰ ਜੀ।
ਇੱਕ ਖਾਸ ਕਹਾਂਗੇ ਕਿ ਮਕਾਨ ਮਾਲਕ ਵੱਲੋਂ ਇਹ ਸਾਂਝਾ ਕੀਤਾ ਗਿਆ।
ਹੂੰ
ਇੱਕ ਪੂਰਾ ਘਟਨਾਕ੍ਰਮ ਹੈ ਜੀ, ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ ਤੇ ਬਾਕੀ ਦਰਸ਼ਕ ਸਾਨੂੰ ਦੱਸ ਦੇਣਗੇ। ਆ ਵਰਕ ਪਰਮਿਟ ਹੈ, ਕਹਿੰਦੇ ਉਹਨੇ ਆਪਣਾ ਨਾਮ ਹੀ ਮਟੇਤਾ, ਇਸ ਤੋਂ ਮੇਟ ਦਿੱਤਾ, ਦੱਸਿਆ ਹੀ ਉਹੋ ਜਿਹਾ ਨਾਮ ਕਿ CBSA ਵਾਲਿਆਂ ਨੇ ਜਾਂ immigration ਵਾਲਿਆਂ ਨੇ ਜਾਂ ਜੋ ਵੀ ਵਿਭਾਗ ਡੀਲ ਕਰਦਾ ਉਹਨਾਂ ਨੇ ਸਿਰਫ ਹਿਪਾਂਸ਼ੂ ਲਿਖਿਆ, ਗੁਪਤਾ ਨਾਂ ਉੱਥੋਂ ਉਡਾ ਹੀ ਦਿੱਤਾ ਗਿਆ, ਜਦਕਿ ਪਾਸਪੋਰਟ ਦੇ ਉੱਤੇ ਹਿਪਾਂਸ਼ੂ ਗੁਪਤਾ ਹੀ ਲਿਖਿਆ ਹੋਇਆ ਸੀ।
ਹੂੰ
ਇਹ ਖਾਸ ਤੌਰ ਤੇ BC ਦੇ ਵਿੱਚ ਇੱਕ ਮਕਾਨ ਮਾਲਕ ਨੇ ਦਾਅਵਾ ਕੀਤਾ ਹੈ।
ਸੋ ਇਸੇ ਮੁੱਦੇ ਦੇ ਵਿਚਕਾਰ ਮਾਨ ਦੀਆਂ ਚਿੱਠੀਆਂ ਬੜੀਆਂ ਚਰਚਾ ਦੇ ਵਿੱਚ ਨੇ ਜੀ, ਕਿ ਕਹਿੰਦੇ ਨੇ ਕਿ ਚਿੱਠੀਆਂ ਲੈ ਕੇ ਆਓ ਤੇ visa ਪਾਓ।
ਬਿਲਕੁਲ, ਇੱਥੇ ਸਿਮਰਨਜੀਤ ਸਿੰਘ ਮਾਨ ਦੀਆਂ ਚਿੱਠੀਆਂ ਤਾਂ ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਚਰਚਾ ਦੇ ਵਿੱਚ ਰਹੀਆਂ ਹੀ ਨੇ, ਕਿਉਂਕਿ ਇੱਥੇ ਵੱਖ-ਵੱਖ ਮੀਡੀਆ ਦੇ ਵਰਗਾਂ ਦੇ ਵਿੱਚ ਇਹ ਰੌਲਾ ਕਹਿ ਸਕਦੇ ਹਾਂ ਪਿਆ ਰਿਹਾ ਕਿ ਜੀ ਸਿਮਰਨਜੀਤ ਸਿੰਘ ਮਾਨ ਦੀਆਂ ਚਿੱਠੀਆਂ ਲੈ ਕੇ ਜਿਹੜੇ ਅਮਰੀਕਾ ਦੇ ਵਿੱਚ ਪਨਾਹ ਮੰਗ ਰਹੇ ਨੇ ਉਹਨਾਂ ਦੇ ਅਸਾਇਲਮ ਕਲੇਮਜ਼ ਰੱਦ ਹੋਣਗੇ।
ਹੂੰ
ਚਲੋ ਇਹ ਸੱਚ ਹੈ ਜਾਂ ਝੂਠ ਹੈ ਜਾਂ ਵਾਕਈ ਟਰੰਪ ਸਰਕਾਰ ਇਸ ਪਾਸੇ ਕੰਮ ਕਰ ਰਹੀ ਹੈ, ਇੱਕ ਵੱਖਰਾ ਮਸਲਾ ਹੈ।
ਹੂੰ
ਪਰ ਇੱਧਰਲੇ ਪਾਸੇ ਕਹਾਂਗੇ ਕਿ ਹੁਣ canada ਦੀਆਂ ਤਸਦੀਕ ਜਿਹੜੀਆਂ ਕਨਫਰਮੇਸ਼ਨਸ ਨੇ, canada ਦੇ ਵਿੱਚ ਅਸਾਇਲਮ ਤੁਸੀਂ ਕਲੇਮ ਕਰਨਾ ਤਾਂ ਲੋਕਲ MLAs ਪੈਸੇ ਲੈ ਕੇ ਲਿਖ ਕੇ ਦੇ ਰਹੇ ਨੇ। ਤੁਸੀਂ ਅੰਦਾਜ਼ਾ ਲਾਓ ਕਿ ਕਿਸ ਹੱਦ ਤੱਕ ਕੰਮ ਚੱਲ ਚੁੱਕਿਆ।
ਅੱਛਾ। ਹੂੰ ਹੂੰ
ਤੇ ਆਪਾਂ ਸਟੋਰੀ ਦੀ ਸ਼ੁਰੂਆਤ ਕਰਦੇ ਹਾਂ ਹਿਮਾਂਸ਼ੂ ਗੁਪਤਾ ਦੇ ਨਾਂ ਨਾਲ, ਜਿਹੜਾ ਕਿ ਵਿਜ਼ਟਰ visa ਤੇ ਇੰਡੀਆ ਤੋਂ canada ਦਾਖਲ ਹੋਇਆ, ਮੌਂਟਰੀਅਲ ਦੇ ਹਵਾਈ ਅੱਡੇ ਤੇ ਉਤਰਿਆ ਤੇ ਇੱਥੇ ਆਉਂਦੇ ਸਾਰ ਅਸਾਇਲਮ ਕਲੇਮ ਕਰ ਦਿੱਤਾ, ਕਿਉਂਕਿ ਉਸ ਨੂੰ ਵਰਕ ਪਰਮਿਟ ਮਿਲ ਗਿਆ।
ਹੂੰ ਹੂੰ
ਅਸਾਇਲਮ ਕਲੇਮ ਕਰਨ ਤੋਂ ਬਾਅਦ 2 ਸਾਲ ਦਾ ਓਪਨ ਵਰਕ ਪਰਮਿਟ।
ਹੂੰ
ਤੇ ਆ I card ਹੈ, ਹਾਲਾਂਕਿ ਚਲੋ ਇਹ 2028 ਤੱਕ ਵੈਲਿਡ ਹੈ, ਪਰ ਉਹ ਮਕਾਨ ਮਾਲਕ ਨੇ ਸਾਂਝੀ ਕਰਦਿਆਂ ਕਹਾਂਗੇ ਕਿ ਮਤਲਬ ਪੈਰ ਕੰਬ ਗਏ ਲੋਕਾਂ ਦੇ ਉਸ ਸਟੋਰੀ ਨੂੰ ਸੁਣਦੇ ਕਿ ਵਾਕਈ ਕਿਆ ਤਕਨੀਕ ਵਰਤੀ ਹੈ ਕਿ Canadian visa ਲੈਣਾ, ਉਹਦੇ ਵਾਸਤੇ ਕੁਝ ਵੀ ਕਰਾਂਗੇ। ਆ ਫੋਰਟ ਸੇਂਟ ਜੌਨ BC ਦੇ ਵਿੱਚ ਰਹਿੰਦਾ, ਉਹ ਵੀ ਇੰਡੀਅਨ ਹੈ, ਸਟੋਰੀ ਟੈਲਰ ਵੀ ਇੰਡੀਅਨ ਹੈ। ਹਾਲਾਂਕਿ ਉਸਦੇ ਰਿਲੀਜਨ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਆਖਰਕਾਰ ਉਹ ਹਿੰਦੂ ਹੈ ਜਾਂ ਈਸਾਈ ਹੈ ਜਾਂ ਕੌਣ ਹੈ, ਕਿਉਂਕਿ ਸਿੱਖ ਤਾਂ ਬਾਏ ਕਹਿ ਸਕਦੇ ਹਾਂ ਕਿ ਨਜ਼ਰ ਨਹੀਂ ਆ ਰਿਹਾ, ਉਹਦੇ ਬੋਲਣ ਦਾ ਲਹਿਜ਼ਾ ਵੀ ਉਹੋ ਜਿਹਾ ਨਜ਼ਰ ਆ ਰਿਹਾ ਕਿ ਪੰਜਾਬ ਨਾਲ ਸੰਬੰਧਿਤ ਤਾਂ ਸ਼ਾਇਦ ਨਹੀਂ ਹੈ। ਤੇ ਹੁਣ ਮਸਲਾ ਹਿਮਾਂਸ਼ੂ ਗੁਪਤਾ ਦੇ ਕਹਿੰਦੇ ਕੀੜਾ ਉੱਠਦਾ ਹੈ ਕਿ ਜੀ ਮੈਂ ਵਿਦੇਸ਼ ਜਾਣਾ, ਮੈਂ canada ਦੇ ਵਿੱਚ ਜਾਣਾ। ਪਰਿਵਾਰ ਨਾਲ ਗੱਲ ਕੀਤੀ ਜਾਂਦੀ ਹੈ, ਪਰਿਵਾਰ ਕਹਿੰਦਾ ਸਾਡੇ ਕੋਲੇ ਇੰਨੇ ਪੈਸੇ ਹੈ ਨਹੀਂਗੇ ਕਿ ਤੈਨੂੰ ਸਟੱਡੀ visa ਤੇ ਜਾਂ ਹੋਰ ਤਰੀਕੇ ਦੇ ਨਾਲ ਭੇਜ ਦਿੱਤਾ ਜਾਵੇ। ਵੱਖ-ਵੱਖ ਕੰਸਲਟੈਂਟਸ ਜਿਹੜੇ ਕਿ ਅਖੌਤੀ immigration ਕੰਸਲਟੈਂਟਸ ਨਾਲ ਸੰਪਰਕ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਮੰਨ ਜਾਂਦਾ ਕਿ ਹਾਂ, ਤੈਨੂੰ 20-25 ਲੱਖ ਰੁਪਏ ਦੇ ਵਿੱਚ canada ਪਹੁੰਚਾ ਦਿੰਦੇ ਆ ਵਿਜ਼ਟਰ visa ਤੇ, ਤੇ ਤਰੀਕਾ ਵੀ ਦੱਸ ਦੇਵਾਂਗੇ ਉੱਥੇ ਰਹਿਣ ਦਾ, ਕੰਮ ਕਰਨ ਦਾ, ਤੈਨੂੰ ਵਾਪਸ ਵਾਪਸ ਆਉਣ ਦੀ ਜ਼ਰੂਰਤ ਨਹੀਂ ਪਵੇਗੀ। ਉਹ ਕਹਿੰਦਾ ਜੀ ਪੈਸੇ ਨਹੀਂ ਹੈਗੇ। ਕਹਿੰਦੇ ਪੈਸਿਆਂ ਦਾ ਵੀ ਪ੍ਰਬੰਧ ਕਰ ਦਿੰਦੇ ਆ ਤੇ ਇਹਦੇ ਵਾਸਤੇ 3 ਤੋਂ 4% ਜਿਹੜਾ ਆਪਾਂ ਜੇ ਓਵਰਆਲ ਐਨੂਅਲ ਦੇਖੀਏ ਤਾਂ 35 ਤੋਂ 45% ਵਿਆਜ ਦੇਣਾ ਹੋਊਗਾ।
Oh my
ਤੇ ਉਹ ਹੁਣ ਹਰ ਮਹੀਨੇ ਉਹਦੀ ਕਿਸ਼ਤ ਤਾਂ ਦੇਣੀ ਦੇਣੀ ਹੈ ਵਿਆਜ। ਤੇ ਹੁਣ ਤੁਸੀਂ ਅੰਦਾਜ਼ਾ ਲਾਓ, ਬੰਦਾ ਮੌਂਟਰੀਅਲ ਦੇ ਏਅਰਪੋਰਟ ਤੇ ਉਤਰਿਆ, ਵਰਕ ਅਸਾਇਲਮ ਕਲੇਮ ਕਰਤਾ, ਵਰਕ ਪਰਮਿਟ ਮਿਲ ਗਿਆ, ਸਾਰਾ ਕੁਝ ਹੋ ਗਿਆ, ਰਹਿਣ ਵਾਸਤੇ BC ਦੇ ਵਿੱਚ ਚਲਿਆ ਗਿਆ। BC ਦੇ ਕਹਾਂਗੇ ਕਿ ਇਹ ਸ਼ਹਿਰ ਦੇ ਵਿੱਚ ਜਦੋਂ ਉਹ ਰਹਿਣ ਚਲਿਆ ਜਾਂਦਾ ਤਾਂ ਉਹ ਮਕਾਨ ਮਾਲਕ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਅੱਗੇ ਕਿ ਕਿਸ ਤਰੀਕੇ ਦੇ ਨਾਲ ਉਹ canada ਆਉਣ ਦਾ ਸਬੱਬ ਬਣਿਆ, ਕਿਵੇਂ canada ਆਉਣ ਦੀ ਇੱਛਾ ਜ਼ਾਹਰ ਹੋਈ ਤੇ ਫਿਰ ਕੀ ਕੀ ਤਰੀਕੇ ਅਖਤਿਆਰ ਕੀਤੇ ਗਏ। ਫਿਰ ਉਸ ਹੁਣ ਮਕਾਨ ਮਾਲਕ ਨੇ ਕਹਾਣੀ ਦੱਸੀ ਹੈ ਕਿ ਕਿਵੇਂ ਕਹਿੰਦਾ ਇੱਕ ਦਿਨ ਮੇਰੇ ਸਵੇਰੇ ਸਵੇਰੇ ਕਹਿੰਦਾ ਟਿਚਨ ਬਿਚਨ ਹੋਈ ਜਾਵੇ, ਕੀ ਹੋ ਗਿਆ? ਤਿਆਰ ਹੋ ਰਿਹਾ ਜੀ। ਕੀ ਹੋ ਗਿਆ? ਕਿੱਥੇ ਜਾਣਾ ਹੈ? ਐਡਮਿੰਟਨ ਜਾਣਾ ਹੈ ਜੀ, ਐਡਮਿੰਟਨ ਬਹੁਤ ਜ਼ਰੂਰੀ ਕੰਮ ਹੈ। ਕੀ ਕੀ ਜ਼ਰੂਰੀ ਕੰਮ ਹੈ? ਕਹਿੰਦਾ ਉੱਥੇ ਖਾਲਿਸਤਾਨ ਹਮਾਇਤੀਆਂ ਦੀ ਰੈਲੀ ਹੋ ਰਹੀ ਹੈ, ਮੈਂ ਉਹਦੇ ਵਿੱਚ ਜਾਣਾ ਹੈ। ਉਹ ਯਾਰ ਰੱਬ ਦਿਆ ਬੰਦਿਆ, ਤੂੰ ਤਾਂ ਹਿੰਦੂ ਆ, ਤੂੰ ਖਾਲਿਸਤਾਨ ਹਮਾਇਤੀਆਂ ਦੀ ਰੈਲੀ ਦੇ ਵਿੱਚ ਕੀ ਕਰਨ ਜਾਏਗਾ? ਉਹ ਕਹਿੰਦਾ ਕੀ ਕਰਨਾ ਹੈ, ਆਪਾਂ ਤਾਂ ਫੋਟੋਆਂ ਖਿਚਵਾਉਣੀਆਂ ਨੇ ਚਾਰ। ਆ ਫੋਰਟ ਸੇਂਟ ਜੌਨ BC ਦੇ ਕਸਬੇ ਤੋਂ ਜਾਂ ਸ਼ਹਿਰ ਤੋਂ ਇਹ ਹਿਮਾਂਸ਼ੂ ਗੁਪਤਾ, ਹਾਲਾਂਕਿ ਵਰਕ ਪਰਮਿਟ ਤੇ ਇਸ ਦਾ ਨਾਮ ਕੱਲਾ ਹਿਮਾਂਸ਼ੂ ਹੀ ਲਿਖਿਆ ਗਿਆ, ਇਹ ਰਵਾਨਾ ਹੋ ਜਾਂਦਾ ਹੈ। ਰਵਾਨਾ ਹੋ ਜਾਂਦਾ ਹੈ।
ਐਡਮਿੰਟਨ ਦੀ ਰੈਲੀ ਦੇ ਵਿੱਚ ਜਾਂ ਰੈਫਰੈਂਡਮ ਦੇ ਵਿੱਚ ਸ਼ਾਮਲ ਹੋਣ ਵਾਸਤੇ। ਤੁਸੀਂ ਅੰਦਾਜ਼ਾ ਲਾਓ ਪ੍ਰਵਿੰਦਰ ਜੀ, ਆਪਾਂ ਉਦਣ ਵੀ ਗੱਲ ਕੀਤੀ ਸੀ, ਕਮਲਦੀਪ ਕੌਰ ਦਾ ਤਾਂ ਕਹਿ ਸਕਦੇ ਹਾਂ ਕਿ ਅਸਾਇਲਮ ਕਲੇਮ ਰੱਦ ਹੋ ਗਿਆ ਇਸ ਮੁੱਦੇ ਤੇ ਕਿ ਜੀ ਉਹ ਖਾਲਿਸਤਾਨ ਹਮਾਇਤੀਆਂ ਨਾਲ ਸੰਬੰਧ ਰੱਖਦੀ ਹੈ, ਇਸ ਕਰਕੇ ਉਸ ਨੂੰ canada ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਪਰ ਇੱਥੇ ਹੁਣ ਹਿਮਾਂਸ਼ੂ ਕੱਲਾ ਲਿਖਿਆ ਹੋਇਆ ਉਹਦੇ ਵਰਕ ਪਰਮਿਟ ਤੇ ਕਿ ਕੀ ਹਿਮਾਂਸ਼ੂ ਨੂੰ canada ਦੇ ਵਿੱਚ ਅਸਾਇਲਮ ਮਿਲ ਜਾਊਗਾ। ਉਹ ਕੁਝ ਤਸਵੀਰਾਂ ਦਿਖਾ ਕੇ ਕਿ ਹਾਂਜੀ, ਮੈਂ ਖਾਲਿਸਤਾਨ ਹਮਾਇਤੀਆਂ ਦੀ ਰੈਲੀ ਦੇ ਵਿੱਚ ਸ਼ਾਮਲ ਹੋਇਆ ਸੀ। ਚਲੋ ਇਹ ਬਾਅਦ ਦੀ ਗੱਲ ਆ, ਸਾਡੇ ਦਰਸ਼ਕ ਦੱਸ ਦੇਣਗੇ, ਪਰ ਆਪਾਂ ਅੱਗੇ ਆਪਣੀ ਸਟੋਰੀ ਨੂੰ ਜੋ ਉਹ ਮਕਾਨ ਮਾਲਕ ਦੱਸ ਰਿਹਾ, ਜਿਹੜੀ ਮਕਾਨ ਮਾਲਕ ਦੀ ਜ਼ਬਾਨੀ ਸਾਹਮਣੇ ਆਈ ਹੈ, ਫ੍ਰੀਲਾਂਸ ਪੱਤਰਕਾਰ ਨਿਤਿਨ ਚੋਪੜਾ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਦੱਸੀ ਆ ਉਸ ਮਕਾਨ ਮਾਲਕ ਨੇ ਕਿ ਕਿਸ ਤਰੀਕੇ ਦੇ ਨਾਲ ਉਹ canada ਪੁੱਜਾ। ਤੇ ਅੱਗੇ ਫਿਰ ਉਹ ਕਹਿੰਦਾ ਮੈਂ ਇੱਕ ਦਿਨ ਬੈਠੇ ਸੀ, ਅਸੀਂ ਗੱਲਾਂ ਬਾਤਾਂ ਕਰ ਰਹੇ ਸੀ ਕਿ ਤੂੰ ਅਸਾਇਲਮ ਤਾਂ ਕਲੇਮ ਕਰਤਾ, ਤੈਨੂੰ ਪਤਾ ਇਸ ਦਾ ਇਹਦੇ ਕਨਸੀਕੁਐਂਸਸ ਕੀ ਹੋ ਸਕਦੇ ਨੇ, ਤੂੰ ਕਦੇ ਇੰਡੀਆ ਵਾਪਸ ਨਹੀਂ ਜਾ ਸਕੇਂਗਾ। ਕਹਿੰਦਾ ਨਹੀਂ ਭਾਜੀ, ਕਹਿੰਦਾ ਮੈਨੂੰ ਸਾਰਾ ਕੁਝ immigration ਕੰਸਲਟੈਂਟ ਨੇ, ਉਸ ਅਖੌਤੀ ਟਰੈਵਲ ਏਜੰਟ ਨੇ ਸਮਝਾ ਦਿੱਤਾ ਹੈ ਕਿ ਕਿਵੇਂ ਇੰਡੀਆ ਜਾਣਾ ਹੈ। ਕਹਿੰਦਾ ਆਪਾਂ ਇੱਥੋਂ ਜਾਵਾਂਗੇ ਨੇਪਾਲ, ਕਾਠਮੰਡੂ ਦੇ ਹਵਾਈ ਅੱਡੇ ਤੋਂ ਉਤਰਾਂਗੇ ਤੇ ਉੱਥੋਂ ਬੱਸ 'ਚ ਬਹਿ ਕੇ ਆਪਣੇ ਹਰਿਆਣੇ ਚਲੇ ਜਾਵਾਂਗੇ। ਇਹ ਵੀ ਜ਼ਿਕਰ ਕੀਤਾ ਗਿਆ ਕਿ ਉਹ ਹਰਿਆਣੇ ਨਾਲ ਸੰਬੰਧਿਤ ਹੈ। ਐਕਚੁਅਲ ਉਹਦਾ ਸ਼ਹਿਰ ਨਹੀਂ ਦੱਸਿਆ ਗਿਆ ਇਹਦੇ ਵਿੱਚ ਕਿ ਉਹ ਕਿਹੜੇ ਸ਼ਹਿਰ ਜਾਂ ਕਸਬੇ ਜਾਂ ਪਿੰਡ ਨਾਲ ਸੰਬੰਧਿਤ ਹੈ, ਪਰ ਉਸ ਦਾ ਨਾਮ ਜ਼ਰੂਰ ਉੱਭਰ ਕੇ ਸਾਹਮਣੇ ਆਇਆ। ਹੁਣ ਫਿਰ ਅੱਗੇ ਸਮੱਸਿਆਵਾਂ ਸ਼ੁਰੂ ਹੁੰਦੀਆਂ ਨੇ ਜੋ canada ਦੇ ਵਿੱਚ ਚੱਲ ਰਿਹਾ ਕਿ ਹਾਂਜੀ ਭਾਈ ਕੰਮ ਤਾਂ ਮਿਲ ਨਹੀਂ ਰਿਹਾ ਤੇ ਉਧਰ ਲੈਣਦਾਰ ਜਾਂ ਕਰਜ਼ਦਾਰ ਕਹਿ ਸਕਦੇ ਹਾਂ ਕਿ ਹੁੱਜਾਂ ਮਾਰ ਰਹੇ ਨੇ, ਲਿਆਓ ਸਾਡਾ ਵਿਆਜ ਦਿਓ ਹਰ ਮਹੀਨੇ ਕਿਸ਼ਤ ਦਾ। ਇੱਥੇ ਆਪਦੀ ਰੋਟੀ ਹਿਮਾਂਸ਼ੂ ਤੋਂ ਪੂਰੀ ਨਹੀਂ ਹੋ ਰਹੀ, ਮਕਾਨ ਦਾ ਕਿਰਾਇਆ ਵੀ ਦੇਣਾ। ਉਹ ਉਸ ਇੰਡੀਅਨ ਦੀ ਬੇਸਮੈਂਟ ਦੇ ਵਿੱਚ ਰਹਿੰਦਾ ਹੈ, ਉਹ ਹੁਣ ਬੇਸਮੈਂਟ ਦਾ ਕਿਰਾਇਆ ਥੋੜੀ ਛੱਡੂਗਾ, ਉਹ ਕਿਰਾਇਆ ਤਾਂ ਉਹਨੇ ਲੈਣਾ ਹੀ ਲੈਣਾ। ਕਹਿੰਦੇ ਘੋੜਾ ਘਾਹ ਨਾਲ ਦੋਸਤੀ ਕਰੂਗਾ ਤਾਂ ਖਾਊਗਾ ਕੀ? ਤੇ ਉਹ ਹੁਣ ਉਧਰੋਂ ਪਰਿਵਾਰ ਵਾਲੇ ਤੰਗ ਨੇ ਕਿ ਹਾਂਜੀ ਸਾਨੂੰ ਪੈਸੇ ਭੇਜ, ਅਸੀਂ ਪੈਸੇ ਮੋੜਨੇ ਨੇ, ਸ਼ਾਹੂਕਾਰ ਜਾਂ ਉਹ ਕੰਸਲਟੈਂਟ ਜਾਂ ਕੋਈ ਵੀ ਉਹ ਸਾਡੇ ਤੋਂ ਮੰਗਣ ਆ ਰਹੇ ਨੇ, ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਪੈਸੇ ਲੱਖਾਂ ਦੇ ਹਿਸਾਬ ਨਾਲ ਲੈ ਤਾਂ ਲਏ, ਉਹ ਮੋੜਨੇ ਕਿਵੇਂ ਨੇ? ਫੇਰ ਅੱਗੇ ਵੱਡਾ ਮੋੜ ਆ ਜਾਂਦਾ ਪ੍ਰਵਿੰਦਰ ਜੀ, ਫੇਰ ਅੱਗੇ ਇੱਕ ਹੋਰ ਮੋੜ ਆ ਜਾਂਦਾ। ਪਹਿਲਾਂ ਤਾਂ ਇੱਕ ਹਿਮਾਂਸ਼ੂ ਗੁਪਤਾ ਖਾਲਿਸਤਾਨ ਹਮਾਇਤੀਆਂ ਦੀ ਰੈਲੀ ਦੇ ਵਿੱਚ ਸ਼ਾਮਲ ਹੋਇਆ, ਹੁਣ ਉਸਦੇ ਪਰਿਵਾਰਕ ਮੈਂਬਰ ਹੀ ਉਸ ਨੂੰ ਕਹਿ ਰਹੇ ਨੇ ਕਿ ਜੋ ਮਰਜ਼ੀ ਕਰ, ਕਿਸੇ ਦਾ ਗਲਾ ਵੱਢ, ਚਾਹੇ ਚੋਰੀ ਕਰ, ਚਾਹੇ ਚਕਾਰੀ ਕਰ, ਕਿਸੇ ਨੂੰ ਲੁੱਟ ਜਾਂ ਜੋ ਮਰਜ਼ੀ ਕਰ, ਸਾਨੂੰ ਪੈਸੇ ਭੇਜ।
ਵਾਕਈ ਇਹ ਦੇਖੋ ਕਿ ਐਡੀ ਯਾਰ ਕੀ ਤੁਹਾਡੀ ਜਾਨ ਜਿਹੜੀ ਕੀ ਆ ਔਖੀ ਹੋਈ ਪਈ ਸੀ ਕਿ ਤੁਹਾਨੂੰ ਵਿਦੇਸ਼ ਜਾ ਕੇ ਇਸ ਤਰ੍ਹਾਂ ਦੇ ਨਾਲ ਉੱਥੇ ਜਾ ਕੇ ਤੁਹਾਨੂੰ ਇੱਦਾਂ ਦੇ ਤਰੀਕੇ ਲੱਭਣੇ ਪੈ ਰਹੇ ਨੇ ਜਿਸ ਨਾਲ ਤੁਹਾਡੀ ਜਾਨ ਨੂੰ ਵੀ ਜ਼ੋਖਮ ਹੋਵੇ। ਸੋ ਹਾਲਾਤ ਪਰਿਵਾਰ ਦੇ ਤਾਂ ਉਸ ਤੋਂ ਵੀ ਬਦ ਤੋਂ ਬਦਤਰ ਹੋਣੇ ਆ, ਕਿਉਂਕਿ ਲੈਣਦਾਰ ਵਾਲੇ ਕਿਹੜੇ ਜਿਹੜੇ ਕਿ ਕਿਸੇ ਨੂੰ ਮਾਫ ਕਰਦੇ ਨੇ, ਛੱਡਦੇ ਨੇ।
ਬਿਲਕੁਲ, ਤੁਸੀਂ ਉਹ ਜਿਨ੍ਹਾਂ ਨੇ ਕਰਜ਼ਾ ਲੱਖਾਂ ਰੁਪਏ ਦੇ ਵਿੱਚ ਦਿੱਤਾ ਹੈ, ਤਾਂ ਉਹ ਲੈਣਾ, ਕਹਿੰਦੇ ਅਸੀਂ ਦੇਣਾ ਜਾਣਦੇ ਹਾਂ ਤਾਂ ਲੈਣਾ ਵੀ ਜਾਣਦੇ ਹਾਂ, ਵਸੂਲ ਕਰਨਾ ਵੀ ਜਾਣਦੇ ਹਾਂ। ਫੈਮਿਲੀ ਤਾਂ ਉਹਦੀ ਇੱਥੇ ਇੰਡੀਆ ਦੇ ਵਿੱਚ ਹੀ ਹੈ ਨਾ, ਫੈਮਿਲੀ ਨੂੰ ਤਾਂ ਘੇਰਿਆ ਜਾਊਗਾ, ਸਾਰਾ ਕੁਝ ਤਾਂ ਇੱਥੇ ਹੀ ਹੈ। ਉਹ ਤਾਂ ਸਿਰਫ ਤੇ ਸਿਰਫ ਇੱਕ ਵਿਜ਼ਟਰ visa ਤੇ ਦੋ ਅਟੈਚੀ ਕੇਸ ਜਾਂ ਲਗੇਜ ਦੇ ਨਾਂ ਤੇ ਦੋ ਬੈਗ ਲੈ ਕੇ canada ਚਲਿਆ ਗਿਆ। ਚਲੋ ਸਫਲ ਵੀ ਹੋ ਗਿਆ ਕਿਸੇ ਹੱਦ ਤੱਕ ਆਪਣੀ ਤਿਕੜਮਬਾਜ਼ੀ ਦੇ ਵਿੱਚ ਕਿ ਹਾਂਜੀ, ਮੌਂਟਰੀਅਲ ਹਵਾਈ ਅੱਡੇ ਤੇ ਉਸਨੇ ਵਰਕ ਅਸਾਇਲਮ ਕਲੇਮ ਕੀਤਾ ਤੇ ਉਸ ਨੂੰ ਡਿਪੋਰਟ ਨਹੀਂ ਕੀਤਾ ਗਿਆ ਪੁੱਠੇ ਪੈਰੀ ਔਰ ਉਸ ਦਾ ਅਸਾਇਲਮ, ਉਸ ਨੂੰ ਵਰਕ ਪਰਮਿਟ ਮਿਲ ਗਿਆ, ਓਪਨ ਵਰਕ ਪਰਮਿਟ। ਤੇ ਉਹ ਮਕਾਨ ਮਾਲਕ ਕਹਿੰਦਾ ਹੈਰਾਨ ਹੈ, ਕਹਿੰਦਾ ਅਸੀਂ ਕਹਿੰਦਾ ਇੰਨੇ ਇੰਨੇ ਸਾਲ ਮਿਹਨਤ ਕੀਤੀ, ਕਹਿੰਦਾ ਅਸੀਂ ਟੈਕਸ ਭਰਦੇ ਰਹੇ, ਹੁਣ ਵੀ ਭਰ ਰਹੇ ਹਾਂ, ਕਹਿੰਦੇ ਸਾਨੂੰ ਤਾਂ ਇੰਨਾ ਸੌਖਾ ਵਰਕ ਪਰਮਿਟ ਕਦੇ ਕਿਸੇ ਨੇ ਦਿੱਤਾ ਨਹੀਂ। ਕਹਿੰਦੇ ਆਹ ਤਾਂ ਬਹੁਤ ਵਧੀਆ ਗੱਲ ਹੈ, ਵਿਜ਼ਟਰ visa ਕਿਸੇ ਤਰੀਕੇ ਨਾਲ ਔਖੇ ਸੌਖਾ ਲੈ ਲਓ ਤੇ ਚੜ੍ਹ ਜਾਓ ਜਹਾਜ਼ canada ਦਾ। ਇੱਥੇ ਆ ਕੇ ਜੇ ਰੌਲਾ ਪੈਂਦਾ ਕਿ ਜੀ ਹਾਂਜੀ, ਅਸੀਂ ਤਾਂ ਅਸਾਇਲਮ ਕਲੇਮੈਂਟ ਆ, ਜਦੋਂ ਅਸਾਇਲਮ ਦਾ ਫੈਸਲਾ ਹੋਊਗਾ ਦੇਖੀ ਜਾਊਗੀ, 4 ਸਾਲ ਲੱਗਣ, 5 ਸਾਲ ਲੱਗਣ, 3 ਸਾਲ ਲੱਗਣ, 2 ਸਾਲ ਲੱਗਣ। ਸੋ ਇਹ ਕਹਾਂਗੇ ਕਿ ਕਹਾਣੀ canada ਬਾਰਡਰ ਸਰਵਿਸਿਜ਼ ਏਜੰਸੀ ਦੀ, immigration ਐਂਡ ਸਿਟੀਜ਼ਨਸ਼ਿਪ ਮੰਤਰਾਲਾ canada ਦੀ ਆ ਵਰਕ ਪਰਮਿਟ ਹੈ ਜੀ ਉਹਦਾ, ਕਿ ਜੀ ਸ਼ਰੇਆਮ ਹੀ ਚੱਲ ਰਿਹਾ ਕੰਮ। ਹੁਣ ਬਾਅਦ ਦੇ ਵਿੱਚ ਅਸਾਇਲਮ ਕਲੇਮਸ ਰੱਦ ਹੋਣਗੇ, ਕਿਹਨੇ ਦੇਖਿਆ? ਕੌਣ ਜਾਣਦਾ ਕਦੋਂ ਰੱਦ ਹੋਇਆ, ਕਦੋਂ ਨਹੀਂ ਹੋਇਆ? ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੇਟ ਆਫ ਬਰਥ ਵੀ ਹਲੇ, ਮਤਲਬ ਉਹ ਯੰਗ ਏਜ ਦੇ ਵਿੱਚ ਆ ਮੁੰਡਾ ਬਿਲਕੁਲ।